ਹੁਣ ਆ ਇੱਕ ਵੀਡੀਓ ਘੁੰਮ ਰਹੀ ਨਾ ਨੈਟ ਤੇ, ਉਹ ਕਿਤੇ Canada ਦੀ ਧਰਤੀ ਦੀ ਗੱਲ ਆ, ਦੋ ਤਿੰਨ ਬੀਬੀਆਂ ਵਾ ਬੈਠ ਕੇ ਤੇ ਉਹ ਕੋਈ Khetarpal ਦਾ ਕੋਈ ਟੂਣਾ ਕਰ ਰਹੀਆਂ ਵਾ। ਅੱਛਾ, ਲਾਗੋਂ ਜਾਂਦਾ ਕਿਸੇ ਮੇਰੇ ਵਰਗੇ ਭਲੇ ਮਾਨਸ ਨੇ ਗੱਡੀ 'ਚ ਸੜਕ ਦੇ ਕੰਢੇ ਤੇ ਹੀ ਗੱਡੀ ਤੇ ਵੀਡੀਓ ਬਣਾ ਲਈ ਤੇ ਵੀਡੀਓ ਬਣਾ ਕੇ ਨੈਟ ਤੇ ਉਹ ਪਾਤੀ, ਉਹ ਘੁੰਮ ਰਹੀ ਆ ਸਾਰੇ ਬੰਦੇ ਤੁਹਾਡੇ ਕੋਲ ਵੀ, ਤੁਹਾਡੇ ਵਿੱਚੋਂ ਵੀ ਸ਼ਾਇਦ ਬਹੁਤੇ ਵੇਖ ਲਈ ਹੋਵੇ, ਕਿਉਂਕਿ ਅਸੀਂ ਮਾਨਸਿਕ ਤੌਰ ਤੇ ਬਿਮਾਰ ਆ। ਹੁਣ ਸਵਾਲ ਇੱਕ ਪੈਦਾ ਹੁੰਦਾ ਵਾ ਵੀ Khetarpal, ਹੋਰ ਜਾਦੂ ਟੂਣਾ, ਕਾਲਾ ਜਾਦੂ, ਇਹ ਸਭ ਚੱਲਦਾ ਕਿੱਥੇ ਆ? ਇਹ ਚੱਲਦਾ ਸਾਡੇ ਪੰਜਾਬ ਦੇ ਵਿੱਚ, ਚੱਲਦਾ ਚੁਲਦਾ ਕਹਿ ਲਓ ਕੱਖ ਨਹੀਂਗਾ, ਲੋਕਾਂ ਨੂੰ ਵਹਿਮਾਂ ਦੇ ਵਿੱਚ ਪਾਇਆ ਜਾਂਦਾ ਵਾ। ਜਿਹੜੇ ਲੋਕ ਬਾਬਿਆਂ ਦੇ ਕੋਲ ਜਾਂਦੇ ਆ, ਪਖੰਡੀਆਂ ਦੇ ਕੋਲ, ਬਾਬੇ ਨੇ ਬੜੀਆਂ ਬੜੀਆਂ ਕਾਲੀਆਂ ਕਾਲੇ ਸ਼ੀਸ਼ਿਆਂ ਵਾਲੀਆਂ ਫੋਰਚੂਨਰਾਂ ਲਈਆਂ ਵਾ, ਬਾਬਿਆਂ ਬੜੀਆਂ ਬੜੀਆਂ ਗੱਡੀਆਂ ਲਈਆਂ ਵਾ, ਤਾਂ ਸਾਡੇ ਵਾਲੇ ਜਾ ਜਾ ਕੇ ਬਾਬੇ ਨੂੰ ਗਿਆਰਾਂ ਹਜ਼ਾਰ ਬਾਬੇ ਤੋਂ ਦੇ ਕੇ ਤੇ ਬਾਬਾ ਚਾਰ ਕੁ ਲਾਚੀਆਂ ਪਾ ਜਾਂਦਾ ਦੋ ਚਾਰ ਰੁਪਈਆਂ ਦੀਆਂ। ਆ ਇੱਕ ਸਵੇਰੇ ਖਾ ਲਿਓ, ਇੱਕ ਸ਼ਾਮ ਨੂੰ ਖਾ ਲਿਓ, ਚਲੋ ਜੀ ਉਹ ਚਾਰ ਅੱਖਾਂ ਜੀਆਂ ਦੇ ਦਿੰਦਾ, ਲਓ ਜੀ ਇਹਨੂੰ ਐ ਕਰ ਦਿਓ। ਧਾਗੇ ਤਵੀਜ਼ ਜੇ ਉਹ ਧਾਗੇ ਜੀ ਦੇ ਦਿੰਦਾ ਬਾਬਾ ਵੀ ਆਹ ਧਾਗੇ ਬੰਨੀ ਫਿਰਿਓ, ਚੜ੍ਹਦੀ ਕਲਾ ਜੂ। ਚੜ੍ਹਦੀ ਕਲਾ ਤੁਹਾਡੀ ਹੋਵੇ ਨਾ ਹੋਵੇ, ਬਾਬੇ ਨੂੰ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਦੇ ਜੇ ਬਾਬੇ ਦੀ ਚੜ੍ਹਦੀ ਕਲਾ ਹੋ ਜਾਣੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ, ਬਾਬੇ ਦੀ ਚੜ੍ਹਦੀ ਕਲਾ ਹੋ ਜਾਣੀ ਆ। ਬਾਬੇ ਨੂੰ ਤੂੰ ਇਕੱਠਾ ਕਰਕੇ ਗਿਆਰਾਂ ਹਜ਼ਾਰ ਦੇ, ਹੋਰ ਬਾਬੇ ਨੂੰ ਕੀ ਚਾਹੀਦਾ ਵਾ? ਦਸਾਂ ਦੀਆਂ ਲਾਚੀਆਂ ਤੁਹਾਨੂੰ ਪਾਤੀਆਂ ਉਹਨੇ, ਪਿਆ ਲੈ ਜਾਓ, ਖਾਈ ਜਾਓ, ਰੋਜ਼ ਚੱਬੀ ਜਾਓ, ਇੱਕ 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 ਸਵੇਰੇ ਖਾ ਲਿਓ, ਇੱਕ ਸ਼ਾਮ ਨੂੰ ਖਾ ਲਿਓ। ਮਾਨਸਿਕ ਤੌਰ ਤੇ ਬਿਮਾਰ ਆ ਇਹ। ਹੁਣ ਹੁੰਦਾ ਕੀ ਅਸਲ 'ਚ, ਸਾਡੀਆਂ ਬੀਬੀਆਂ ਇਦਾਂ ਕਹਿਣਗੀਆਂ, ਸਾਡਾ ਨਾ ਮੁੰਡਾ ਏ ਬਰਕਤ ਨਹੀਂ ਪੈਂਦੀ ਇਹਦੀ ਕਮਾਈ 'ਚ, ਇਹ ਸਾਡਾ ਮੁੰਡਾ ਕੰਮ ਕਰਨ ਨੂੰ ਨਹੀਂ ਰਾਜੀ। ਤੇ ਪੁੱਛੋ ਕੰਮ ਕਰਨ ਨੂੰ ਤੇਰਾ ਮੁੰਡਾ ਨਹੀਂ ਰਾਜੀ, ਤੇ ਕਹਿਣਗੇ ਕੀ, ਸਾਡੇ ਘਰ ਕਿਸੇ ਨੇ ਟੂਣਾ ਕਰਤਾ ਵਾ। ਭਲਿਓ ਬੇਨਤੀ ਕਰਾਂ, ਟੂਣਾ ਕਰਨਾ ਤੁਹਾਡੇ ਲਾਗੇ ਚਾਰ ਮੰਜ਼ਲੀ ਕੋਠੀ ਜਿਹਦੀ, ਉਹਦੇ ਘਰ ਨਹੀਂ ਕਿਸੇ ਨੇ ਟੂਣਾ ਕਰਤਾ, ਤੇਰੇ ਘਰ ਹੀ ਕਰਨਾ ਵਾ। ਐ ਆਖਣਗੇ। ਸਾਡੇ ਪਿੰਡ ਵੀ ਇੱਕ ਬੀਬੀ ਹੈਗੀ ਆ, ਉਹ ਇਦਾਂ ਆਖੂਗੀ, ਆ ਨਾਲ ਦੇ ਘਰੋਂ ਛੱਟਾ ਆਇਆ ਹੈ ਪਾਣੀ ਦਾ, ਉਧਰੋਂ ਸਵਾਹ ਸੁੱਟੀ ਸੀ ਉਹਨਾਂ, ਮਿੱਟੀ ਸੁੱਟੀ ਸੀ, ਜਿੱਦਾਂ ਦੀ ਭੈਣੇ ਮਿੱਟੀ ਆਈ ਸਾਡੇ ਘਰ ਦਾ ਬੇੜਾ ਹੀ ਗਰਕ ਹੋ ਗਿਆ, ਐ ਆਖੂਗੀ ਉਹ। ਤੇ ਜਦੋਂ ਜੋ ਸਵਾਹ ਸਬੂਤ ਲੈਣੇ ਹੁੰਦੇ ਆ, ਅਸੀਂ ਵੀ ਜਾ ਕੇ ਲੱਗੇ ਬੈਠੇ ਹੁੰਦੇ, ਬੀਬੀ ਕੀ ਹੋਇਆ ਸੀ? ਉਹਨੇ ਸਾਰੀਆਂ ਸੰਨ ਪੈਂਹਠ ਦੀਆਂ ਦੱਸ ਦੇਣੀਆਂ। ਸਾਡੇ ਘਰ ਉਦੋਂ ਕਿਸੇ ਨੇ ਪਾਣੀ ਦਾ ਛੱਟਾ ਮਾਰਿਆ, ਸਾਡਾ ਮੁੰਡਾ ਪਹਿਲਾਂ ਬੜਾ ਕੰਮ ਕਰਦਾ ਸੀ। ਅੱਛਾ ਪਹਿਲਾਂ ਪੁੱਛੋ ਵੀ ਪਹਿਲਾਂ ਕੰਮ ਚੜ੍ਹਦੀ ਕਲਾ ਸੀ ਨਾ, ਹਾਲ ਉਦੋਂ ਵੀ ਉਹੀ ਸੀ। ਤੇ ਫਿਰ ਬਾਬਿਆਂ ਦੇ ਕੋਲ ਭੱਜੇ ਜਾਣਗੇ ਸਾਡੇ ਲੋਕ। ਆ ਨਾਲ ਵਾਲੇ ਘਰ ਦਾ ਜਿਹੜਾ ਵਾ ਇਹਦਾ ਬੇੜਾ ਗਰਕ ਕਰਾਉਣਾ, ਪੁੱਛੋ ਜੀ ਕਿਉਂ, ਇਹਦਾ ਨੁਕਸਾਨ ਕਿਉਂ ਕਰਾਉਣਾ? ਆਖਣਗੇ ਵੀ ਇਹਦਾ ਕੰਮ ਚੜ੍ਹਦੀ ਕਲਾ ਦੇ ਵਿੱਚ ਹੋ ਰਿਹਾ ਵਾ, ਸੜਨਗੇ। ਉਹਦੀ ਚੰਗੀ ਗੱਡੀ ਆ, ਉਹਦੀ ਚੰਗੀ ਕੋਠੀ ਆ, ਤੇ ਜਿਹੜਾ ਨਾਲ ਦੇ ਜਿਹਦੇ ਮੇਰੇ ਵਰਗੇ ਨੂੰ ਕੱਖ ਵੀ ਨਹੀਂ ਹੈਗਾ, ਉਹ ਟੂਣਾ ਕਰਨ ਭੱਜਿਆ ਫਿਰਦਾ ਵਾ। ਅੱਛਾ ਟੂਣੇ ਕਰਕੇ ਘਰੇ ਆਏ ਟੂਣੇ ਕਰਕੇ ਘਰੇ ਆਏ, ਪੰਜ ਕੁ ਮਿੰਟ ਪਏ ਗਵਾਂਢੀ ਆ ਗਿਆ ਜਿਨ੍ਹਾਂ ਵਾਸਤੇ ਟੂਣਾ ਕਰਾਇਆ। ਉਹ ਡੱਬਾ ਲੈ ਕੇ ਆਇਆ, ਆਂਦਾ ਵੀ ਆਹ ਡੱਬਾ ਬਰਫੀ ਛਕੋ। ਆਂਦਾ ਜੀ ਕਿਹੜੀ ਖੁਸ਼ੀ 'ਚ? ਆਂਦਾ ਗੱਡੀ ਆਪਣੇ ਕੋਲ ਇੱਕ ਹੈਗੀ ਸੀ, ਗੁਰੂ ਸਾਹਿਬ ਦੀ ਕਿਰਪਾ ਐਸੀ ਹੋਈ, ਮੁੰਡੇ ਸਾਡੇ ਨੇ ਮਿਹਨਤ ਕੀਤੀ, ਗੱਡੀ ਇੱਕ ਹੋਰ ਲੈ ਲਈ ਹੈ। ਉਹ ਲੱਡੂ ਫੜ ਤੇ ਲਿਆ, ਲੱਡੂ ਫੜ ਤੇ ਲਿਆ, ਪਰ ਲੱਡੂ ਮੂੰਹ 'ਚ ਫੁੱਲਿਆ। ਵੀ ਅਸੀਂ ਟੂਣੇ ਕਰਾ ਕੇ ਆਏ ਆ ਵੀ ਇਹਨਾਂ ਦੇ ਕੋਲ ਗੱਡੀ ਆ, ਅਸੀਂ ਟੂਣੇ ਕਰਾ ਕੇ ਆਏ ਵੀ ਇਹਨਾਂ ਦੇ ਕੋਲ ਤਿੰਨ ਮੰਜ਼ਲੀ ਹੜ ਤੋਂ ਵੱਡੀ ਕੋਠੀ ਆ, ਅਸੀਂ ਇੱਕ ਗੱਡੀ ਬਦਲੇ ਟੂਣੇ ਕਰਾ ਕੇ ਆਏ ਆ। ਅਸੀਂ ਟੂਣਾ ਕਰਾ ਕੇ ਲਾਚੀਆਂ ਬਾਬੇ ਦੀਆਂ ਰੱਖਾਂ ਧਾਗੇ ਲੈ ਕੇ ਘਰੇ ਆਏ, ਉਹ ਡੱਬਾ ਲੈ ਕੇ ਫੇਰ ਆ ਗਏ ਵੀ ਲਓ ਜੀ ਇੱਕ ਗੱਡੀ ਹੋਰ ਲੈ ਲਈ ਜੀ। ਉਹ ਸੜ ਕੇ ਸਵਾਹ ਹੋਏ ਆ, ਲੱਡੂ ਫੁੱਲ ਰਿਹਾ ਮੂੰਹ 'ਚ। ਭਲਿਓ ਹੱਥ ਜੋੜ ਕੇ ਬੇਨਤੀ ਕਰਾਂ, ਕਿਸੇ ਦਾ ਧੀ ਪੁੱਤ ਜੇਕਰ ਕੋਈ ਮਿਹਨਤ ਕਰਕੇ ਕੋਈ ਚੀਜ਼ ਲੈ ਰਿਹਾ ਨਾ, ਗੱਲ ਨੂੰ ਧਿਆਨ 'ਚ ਰੱਖਿਓ, ਜੇਕਰ ਕਿਸੇ ਦਾ ਧੀ ਪੁੱਤ ਕੋਈ ਮਿਹਨਤ ਕਰਕੇ ਚੀਜ਼ ਲੈ ਰਿਹਾ ਵਾ, ਆਪਣੇ ਧੀ ਪੁੱਤ ਨੂੰ ਸਿਖਾਓ ਕਿ ਕਾਕਾ ਆ ਗਵਾਂਢੀ ਦੇ ਪੁੱਤ ਨੇ ਇੱਕ ਗੱਡੀ ਲਈ ਆ, ਤੂੰ ਵੀ ਮਿਹਨਤ ਕਰ, ਮਿਹਨਤ ਕਰ, ਉਹਨੂੰ ਸਿਖਾਓ ਹੱਥਾਂ ਪੈਰਾਂ ਨਾਲ ਆਪਣੇ ਦਹਾਂ ਨੌਂ ਦੀ ਕਿਰਤ ਕਰ, ਗੱਡੀ ਤੂੰ ਵੀ ਲਵੀਂ ਇੱਦਾਂ ਦੀ, ਸਿਖਾਓ ਉਹਨੂੰ। ਪਰ ਜਦੋਂ ਮੱਤ ਹੀ ਪੁੱਠੀ ਦੇਤੀ, ਅੱਜ ਮਾਫ ਕਰਨਾ ਜਿਹੜੇ ਬਾਹਰ ਕਤਲ ਹੋ ਰਹੇ ਹਨ, ਅੱਜ ਆ ਇੱਕ ਪਿੱਛੇ ਜੇ ਵੀਰ ਇੱਕ ਮਾਰਿਆ ਸੀ ਜਸਕਿਰਤ, ਬੜੀ ਖਬਰ ਘੁੰਮੀ, ਮੈਂ ਵੀ ਗੱਲ ਕੀਤੀ ਉਹਦੇ ਬਾਰੇ। ਹੁਣ ਉਹਨੂੰ ਗੋਲੀਆਂ ਮਾਰ ਕੇ ਮਾਰਿਆ, ਕਾਲੀ ਗੱਡੀ ਨਵੀਂ ਉਹਨੇ ਲਈ ਸੀ ਸਕਾਰਪੀਓ ਐਨ, ਉਹਦੀ ਗੱਡੀ ਨੂੰ ਵੀ ਅੱਗ ਲਾਤੀ। ਹੁਣ ਕੀ ਲੱਗਦਾ ਵੀ ਉਹ ਜਿਹੜਾ ਬਹਾਨਾ ਦੱਸਿਆ ਉਹ ਬਹਾਨਾ ਸੱਚ ਸੀ, ਝੂਠ ਸੀ? ਬਿਲਕੁਲ। ਅਸਲ ਵਿੱਚ ਜੈਲਸੀ ਉਸ ਗੱਲ ਦੀ ਹੋਈ ਸੀ ਵੀ ਇਹਨੇ ਵੱਡੀ ਗੱਡੀ ਕਿਉਂ ਲੈ ਲਈ ਆ, ਪਰ ਜੈਲਸੀ ਹੋਈ ਵੱਡੀ ਗੱਡੀ ਦੀ ਤੇ ਮਾਰਤਾ ਮੁੰਡੇ ਨੂੰ। ਆਈਓ ਹਾਲ ਇੱਥੇ ਆ ਗਏ। ਜਦੋਂ ਤੁਸੀਂ ਅੱਜ ਅੱਜ ਸਾਡੀਆਂ ਮਾਵਾਂ ਜੇਕਰ ਬੱਚਿਆਂ ਨੂੰ ਜੈਲਸੀ ਕਰਨੀ ਸਿਖਾਉਣਗੀਆਂ, ਆ ਨਾਲ ਦੇ ਨੇ ਗੱਡੀ ਲੈ ਲਈ ਆ, ਮਾਂ ਦਾ ਫਰਜ਼ ਆ ਸਿਖਾਉਣਾ ਵਾ, ਆਪਣੇ ਬੱਚੇ ਨੂੰ ਇਹ ਸਿਖਾਵੇ ਕਿ ਪੁੱਤ ਗੱਡੀ ਨਾਲ ਦੇ ਗੁਆਂਢੀ ਨੇ ਲਈ ਆ, ਤੂੰ ਮਿਹਨਤ ਕਰ, ਤੂੰ ਇਹ ਤੋਂ ਵੱਡੀ ਲਵੀਂ। ਪਰ ਨਾ, ਮਾਂ ਟੂਣੇ ਕਰਨ ਭੱਜ ਗਈ, ਮਾਂ ਨੇ ਬਾਹਰ ਟੂਣੇ ਕਰਤੇ। ਉਹ ਇੱਕ ਵੀਡੀਓ ਗਰੁੱਪ 'ਚ ਆਈ ਸਾਡੇ ਕੋਲ, ਇੱਕ ਬੀਬੀ ਆ, ਪਿੰਡ ਦੀ ਮੈਂਬਰ ਆ, ਪਿੰਡ ਦੀ ਮੈਂਬਰ ਉਹ ਬੀਬੀ ਆ, ਤੇ ਕੀ ਕੀਤਾ ਉਹਨੇ, ਕਿਸੇ ਦੇ ਘਰੇ ਜਾ ਕੇ ਲਾਚੀਆਂ, ਸੰਧੂਰ ਤੇ ਉਹ ਇੱਕ ਤਾਲਾ ਲੌਕ ਹੀ ਜਿੰਦਰਾ ਤੇ ਇੱਕ ਨਾਰੀਅਲ, ਇੱਕ ਝਾੜੂ ਏਦਾਂ ਰੱਖ ਕੇ ਤੇ ਕਿਸੇ ਦੇ ਘਰ ਟੂਣਾ ਕਰ ਰਹੀ ਸੀ। ਉਹਨਾਂ ਕੈਮਰੇ 'ਚੋਂ ਵੇਖ ਲਿਆ, ਉਹ ਟੂਣਾ ਕਰ ਰਹੀ ਹੈ ਜੇ ਰੱਖ ਰਹੀ ਜਿੰਦਰੇ ਜੁੰਦਰੇ। ਉਹਨਾਂ ਦਰਵਾਜ਼ਾ ਖੋਲ ਕੇ ਦੇਖਾ ਆ ਕਰ ਰਹੀ ਹੈ, ਉਹਨਾਂ ਵੀਡੀਓ ਕੈਮਰੇ 'ਚੋਂ ਲੈ ਕੇ ਸਾਰੇ ਪਿੰਡ 'ਚ ਘੁਮਾਈ।
ਕਿਉਂ? ਅਸੀਂ ਮਾਨਸਿਕ ਤੌਰ ਤੇ ਬਿਮਾਰ ਆ। ਮਹਾਰਾਜ ਨੇ ਕਰਮ ਕਾਂਡਾਂ ਚੋਂ ਕੱਢਿਆ ਵਾ। ਮਹਾਰਾਜ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਮਹਾਰਾਜ ਨੇ ਕੱਢਿਆ ਵਾ। ਗੁਰੂ ਸਾਹਿਬ ਕਿਤੇ ਵੀ ਗਏ, ਜਗਨਨਾਥਪੁਰੀ ਗਏ, ਆਰਤੀ ਹੋ ਰਹੀ, ਗੁਰੂ ਸਾਹਿਬ ਨੇ ਆਰਤੀ ਖੰਡਨ ਕੀਤਾ। ਆਂਦੇ ਜੀ ਆਰਤੀ ਤੇ ਆਲਰੇਡੀ ਹੋ ਰਹੀ ਆ। ਆਂਦੇ ਗੁਰੂ ਸਾਹਿਬ ਆਓ ਆਰਤੀ ਕਰੀਏ। ਗੁਰੂ ਸਾਹਿਬ ਆਂਦੇ ਆਰਤੀ ਤੇ ਆਲਰੇਡੀ ਹੋ ਰਹੀ। ਆਂਦੇ ਕਿੱਥੇ? ਆਂਦੇ ਆ ਗਗਨ ਥਾਲ ਆ। ਆ ਗਗਨ ਵਿੱਚ ਜਿਹੜੇ ਗੁਰੂ ਦਾ ਥਾਲ ਹੀ ਨਹੀਂ ਮਿਣਿਆ ਜਾ ਸਕਦਾ, ਗਗਨ ਐਡਾ ਵੱਡਾ ਥਾਲ ਆ ਤੇ ਚੰਦ ਤਾਰੇ ਵਿੱਚ ਦੀਵੇ ਆ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਧੂਫਾਂ ਜਗਾ ਕੇ ਆਰਤੀ ਕਰ ਰਹੇ ਆ। ਕਿਉਂ? ਗੁਰੂ ਨੂੰ, ਅਕਾਲ ਪੁਰਖ ਨੂੰ ਉਹਨੇ ਨੂੰ ਪ੍ਰਮਾਤਮਾ ਨੂੰ ਸੁਗੰਧੀ ਆਵੇ। ਤੇ ਗੁਰੂ ਸਾਹਿਬ ਆਂਦੇ ਮਲਿਆਲਾ ਪਰਬਤ ਵੱਲੋਂ ਆ ਰਹੀ ਸੁਗੰਧੀ ਧੂਫ ਦਾ ਕੰਮ ਕਰ ਰਹੀ ਆ। ਧੂਪ ਮਲਿਆਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫਲੰਤ ਜੋਤੀ। ਆਂਦੇ ਕੈਸੀ ਆਰਤੀ ਹੋਏ? ਆਰਤੀ ਰੋਕਤੀ। ਗੁਰੂ ਸਾਹਿਬ ਹਰਿਦੁਆਰ ਗਏ, ਉੱਥੇ ਵੇਖਦੇ ਆ ਵੀ ਕੁਝ ਹਿੰਦੂ ਵੀਰ ਸੂਰਜ ਵੱਲ ਨੂੰ ਪਾਣੀ ਦੇ ਰਹੇ ਆ, ਚੜ੍ਹਦੇ ਵੱਲ ਨੂੰ। ਪਾਤਸ਼ਾਹ ਪੁੱਛਦੇ ਆ ਵੀ ਇਹ ਕੀ ਕਰ ਰਹੇ ਹੋ? ਆਂਦੇ ਵੀ ਸੂਰਜ ਨੂੰ ਪਾਣੀ ਦੇ ਰਹੇ ਆ, ਸੂਰਜ ਦੇਵਤੇ ਨੂੰ, ਮਰੇ ਹੋਏ ਪਿੱਤਰਾਂ ਨੂੰ। ਗੁਰੂ ਸਾਹਿਬ ਵੀ ਵਿੱਚ ਉਤਰੇ, ਲਹਿੰਦੇ ਵੱਲ ਨੂੰ ਪਾਣੀ ਦੇਣਾ ਸ਼ੁਰੂ ਕਰਤਾ। ਲਾਗੋਂ ਪੁੱਛਦੇ ਆ ਵੀ ਪਾਤਸ਼ਾਹ ਤੁਸੀਂ, ਆਂਦੇ ਤੂੰ ਝੱਲਾ ਹੋ ਗਿਆ ਵਾ। ਆਂਦੇ ਜੀ ਕਿਉਂ? ਆਂਦੇ ਇੱਧਰ ਸੂਰਜ ਆ, ਇੱਧਰ ਪਾਣੀ ਦੇ। ਉਹ ਆਂਦੇ ਨਹੀਂ, ਮੈਂ ਆਪਣੇ ਖੇਤਾਂ ਨੂੰ ਦੇ ਰਿਹਾ ਵਾਂ, ਪੰਜਾਬ ਮੇਰੇ ਖੇਤ ਸੁੱਕ ਰਹੇ ਆ। ਆਂਦੇ ਪੰਜਾਬ ਐਡੀ ਦੂਰ ਤੇਰੇ ਖੇਤ, ਤੇ ਕੀ ਏਡੀ ਦੂਰ ਤੇਰੇ ਖੇਤਾਂ ਨੂੰ ਪਾਣੀ ਪਹੁੰਚ ਜੂ? ਤੇ ਗੁਰੂ ਸਾਹਿਬ ਨੇ ਲੌਜਿਕ ਦਿੱਤਾ, ਉਹ ਕਹਿੰਦੇ ਜੇਕਰ ਮੇਰੇ ਦੁਆਰਾ ਝੱਟਿਆ ਹੋਇਆ ਪਾਣੀ ਆ ਪੰਜਾਬ ਧਰਤੀ ਦੇ ਪੰਜਾਬ ਹੈ, ਜੇ ਪੰਜਾਬ ਨਹੀਂ ਪਾਣੀ ਪਹੁੰਚ ਸਕਦਾ ਤੇ ਤੁਹਾਡਾ ਪਾਣੀ ਝੱਟਿਆ ਹੋਇਆ ਸੂਰਜ ਤੱਕ ਪਹੁੰਚ ਜੂ, ਏਡੀ ਅਰਬੋਂ ਖਰਬੋਂ ਮੀਲ ਦੂਰ। ਤੁਹਾਡੇ ਦੁਆਰਾ ਝੱਟਿਆ ਹੋਇਆ ਪਾਣੀ ਮਰੇ ਹੋਏ ਪਿੱਤਰਾਂ ਤੱਕ ਪਹੁੰਚ ਜੂ, ਜਿਹੜੇ ਅੱਜ ਤੋਂ ਸੌ ਸਾਲ, ਸੱਤਰ ਸਾਲ, ਪੰਜਾਹ ਸਾਲ ਪਹਿਲਾਂ ਮਰੇ ਆ। ਗੁਰੂ ਸਾਹਿਬ ਨੇ ਕਰਮ ਕਾਂਡਾਂ ਚੋਂ ਕੱਢਿਆ। ਤੇ ਅੱਜ ਸਿੱਖੋ ਮੇਰੀ ਵੀ ਹੱਥ ਜੋੜ ਕੇ ਮੇਰਾ ਤਰਲਾ ਵਾ, ਜਦੋਂ ਜਪਜੀ ਸਾਹਿਬ ਦੀ ਅਰਥ ਕਰ ਲਓਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਗੁਰਮਤਿ ਫਿਲਾਸਫੀ ਕੀ ਆ, ਬਾਣੀ ਕੀ ਆ। ਇਸ ਕਰਕੇ ਆਪ ਬਾਣੀ ਪੜ੍ਹੋ। ਹੁਣ ਬੀਬੀਆਂ ਕਿੱਦਾਂ ਵਿਚਾਰੀਆਂ ਉਹ Khetarpal ਉੱਥੇ ਕੀ ਕਰ ਰਹੀਆਂ ਵਾ? ਗੱਲ ਉਹੀ ਹੋ ਗਈ, ਮਾਨਸਿਕ ਤੌਰ ਤੇ ਬਿਮਾਰ। ਮਾਨਸਿਕ ਤੌਰ ਤੇ ਬਿਮਾਰ ਤੇ ਬੰਦਾ ਕੁਝ ਵੀ ਕਰਦਾ ਵਾ। ਪਰ ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਆਇਓ ਸੁਣਨ ਪੜਨ ਕੋ ਬਾਣੀ, ਬਾਣੀ ਪੜਨ ਬਾਣੀ ਸੁਣਨ। ਪਰ ਆ ਕੇ ਕੀਤਾ ਕੀ? ਨਾਮ ਵਿਸਾਰ ਲੱਗੇ ਲਾਲਚ, ਬਿਰਥਾ ਜਨਮ ਪਰਾਣੀ। ਨਾਮ ਵਿਸਾਰ ਤਾਂ ਲਾਲਚ ਬੰਦੇ ਨੂੰ ਲੱਗੇ, ਬਿਰਥਾ ਜਨਮ ਪਰਾਣੀ, ਬਿਰਥਾ ਜਨਮ ਗਵਾਤਾ। ਨਿਕਲੋ ਇਹਨਾਂ ਕਰਮ ਕਾਂਡਾਂ ਚੋਂ।